ਕਾਂਗਰਸ ਦੀ ਲੀਡਰਸ਼ਿਪ ਅਕਸਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਉੱਤੇ ਤੰਜ ਕੱਸਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਤੋਂ ਚੱਲਦੀ ਹੈ। ਮੈਂ ਅੱਜ ਸਵਾਲ ਪੁੱਛਣਾ ਚਾਹੁੰਦਾ ਮਾਨਯੋਗ Partap Bajwa ਜੀ ਨੂੰ, ਲੀਡਰ ਆਫ ਆਪੋਜੀਸ਼ਨ ਨੇ ਜੋ, ਔਰ Raja Warring ਜੀ ਨੂੰ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਅੱਜ ਤੁਹਾਡੀ ਮੀਟਿੰਗ ਦਿੱਲੀ ਦੇ ਵਿੱਚ ਹੋ ਰਹੀ ਹੈ। ਅੱਜ ਸਮੁੱਚੀ ਜਿਹੜੀ ਹੈ ਪੰਜਾਬ ਦੀ ਕਾਂਗਰਸ ਉਹ ਦਿੱਲੀ ਬੈਠੀ ਹੋਈ ਹੈ ਔਰ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਭੂਪੇਸ਼ ਬਘੇਲ ਜੀ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ, ਉਹ ਬੈਠੇ ਹੋਏ ਨੇ, ਉਹ ਤੁਹਾਡੇ ਇੰਚਾਰਜ ਨੇ। ਹੁਣ ਤੁਸੀਂ ਮੈਨੂੰ ਦੱਸੋ ਕਿ ਜਿਹੜਾ ਭੂਪੇਸ਼ ਬਘੇਲ ਜੀ ਨੇ, ਕੀ ਉਹ ਮਾਨਸਾ ਦੇ ਰਹਿਣ ਵਾਲੇ ਆ? ਤੁਸੀਂ ਬਾਰ-ਬਾਰ ਸਾਡੇ ਤੇ ਤੰਜ ਕੱਸਦੇ ਹੈਗੇ ਹੋ, ਜਾਂ ਤੁਹਾਡਾ ਕੰਮ ਸਿਰਫ ਤੰਜ ਕੱਸਣਾ ਹੀ ਹੈਗਾ, ਹੋਰ ਤੇ ਕੰਮ ਤੁਹਾਡੇ ਕੋਲ ਹੈ ਨਹੀਂ ਹੈ? ਕਿਉਂਕਿ ਪੰਜਾਬ ਦੇ ਲੋਕ ਤੇ ਤੁਹਾਨੂੰ ਮੂੰਹ ਨਹੀਂ ਲਾਉਂਦੇ। ਆ ਹੁਣੇ ਪਿਛਲੀਆਂ ਚੋਣਾਂ ਵੀ ਹੋ ਕੇ ਹਟੀਆਂ ਨੇ, ਚਾਹੇ ਉਹ ਪੰਚਾਇਤੀ ਚੋਣਾਂ ਹੋਣ, ਕਾਰਪੋਰੇਸ਼ਨ ਦੀਆਂ ਚੋਣਾਂ ਹੋਣ, ਜਿਮਨੀ ਚੋਣਾਂ ਹੋਣ, ਕਿਸੇ ਨੇ ਤੁਹਾਨੂੰ ਮੂੰਹ ਨਹੀਂ ਲਾਇਆ। ਸਿਰਫ ਇਸ ਕਰਕੇ ਤੁਸੀਂ ਭਰਮ ਫੈਲਾਉਂਦੇ ਹੈਗੇ ਹੋ। ਸੋ ਆਪਣੇ ਗਿਰੇਬਾਨ ਦੇ ਵਿੱਚ ਝਾਕੋ ਕਿ ਅੱਜ ਤੁਹਾਡੀ ਮੀਟਿੰਗ ਦਿੱਲੀ 'ਚ ਕਿਉਂ ਹੋ ਰਹੀ ਹੈ? ਰਾਹੁਲ ਗਾਂਧੀ ਜੀ, ਖੜਗੇ ਜੀ ਪੰਜਾਬ 'ਚ ਕਿਉਂ ਨਹੀਂ ਆਏ ਮੀਟਿੰਗ ਲੈਣ? ਔਰ ਉਸ ਮੀਟਿੰਗ ਦੇ ਵਿੱਚ ਭੂਪੇਸ਼ ਬਘੇਲ ਜੀ ਕੀ ਕਰ ਰਹੇ ਨੇ? ਕੀ ਹੁਣ ਜਿਹੜੀ ਹੈ ਤੁਹਾਡੀ ਪਾਰਟੀ ਦੀਆਂ ਨੀਤੀਆਂ, ਤੁਹਾਡੀ ਪਾਰਟੀ ਦੇ ਪ੍ਰੋਗਰਾਮ, ਪੰਜਾਬ ਦੇ ਪ੍ਰੋਗਰਾਮ ਜਿਹੜੇ ਆ, ਹੁਣ ਤੁਸੀਂ ਦਿੱਲੀ 'ਚ ਬੈਠ ਕੇ ਤੈਅ ਕਰੋਗੇ? ਸੋ ਜਿਨ੍ਹਾਂ ਦੇ ਘਰ ਜਿਹੜੇ ਸ਼ੀਸ਼ੇ ਦੇ ਹੁੰਦੇ ਆ ਨਾ, ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ। ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਤੋਂ ਚੱਲਦੀ ਹੈ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਿਹਤਰ ਕੰਮ ਕਰ ਰਹੇ ਨੇ, ਚਾਹੇ ਸਕੂਲਾਂ ਦਾ ਕੰਮ ਹੋਵੇ, ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਹੋਵੇ, ਫ੍ਰੀ ਬਿਜਲੀ ਦੇਣ ਦੀ ਗੱਲ ਹੋਵੇ, ਚਾਹੇ ਡਰੱਗ ਤਸਕਰਾਂ ਦੇ ਉੱਤੇ ਵਾਰ ਕਰਨ ਦੀ ਗੱਲ ਹੋਵੇ, ਹਰ ਫੀਲਡ ਦੇ ਵਿੱਚ ਇਨਕੇ ਆਮ ਆਦਮੀ ਪਾਰਟੀ ਬਿਹਤਰੀਨ ਕੰਮ ਕਰ ਰਹੀ ਹੈ ਔਰ ਕਰਦੀ ਰਹੇਗੀ। ਸੋ ਮੈਂ ਇੱਕ ਵਾਰ ਫਿਰ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਜਿਹੜਾ ਹੈਗਾ ਅੱਜ ਦੱਸੋ ਕਿ ਜਿਹੜੀ ਤੁਹਾਡੀ ਪਾਰਟੀ ਕਿੱਥੋਂ ਚੱਲਦੀ ਹੈ, ਤੁਹਾਡੀ ਮੀਟਿੰਗਾਂ ਕਿਉਂ ਦਿੱਲੀ 'ਚ ਹੋ ਰਹੀਆਂ ਨੇ?